ਸਿੱਖਾਂ ਨੇ ਮਹਾਰਾਜ ਨੂੰ ਸਿਰ ਦਿੱਤੇ ਹੈ, ਮਹਾਰਾਜ ਨੇ ਸਿੱਖਾਂ ਨੂੰ ਆਪਣਾ ਸਰਬੰਸ ਦਿੱਤਾ ਹੈ। ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਇੱਥੇ ਟਰਬਨ ਡੇ ਹੈ ਜਿਹੜਾ ਉਹ ਮਨਾਇਆ ਜਾਂਦਾ ਹੈ।
ਹੁਣ ਦੇਖ ਲਓ, ਆਪਾਂ ਲੈਜਿਸਲੇਟਿਵ ਚ ਖੜੇ ਆ, ਬਾਣੇ ਪਾ ਕੇ, ਤਿੰਨ ਫੁੱਟੀ ਤਲਵਾਰਾਂ ਫੜ ਕੇ,
ਹੂੰ
ਤਲਵਾਰਾਂ ਪਾ ਕੇ, ਸ਼ਸਤਰ ਪਾ ਕੇ, ਜਿਹੜੇ ਵੀ ਕਕਾਰ ਹੋਣ, ਕੋਈ ਕੁਝ ਕਹਿੰਦਾ ਨਹੀਂ ਇੱਥੇ, ਕੋਈ ਕੁਝ ਨਹੀਂ, ਵੀ ਸਾਰੇ ਮੁਬਾਰਕ ਕਰਦੇ ਵੀ ਤੁਸੀਂ ਕਕਾਰ ਪਾ ਕੇ ਆਏ ਹੋ।
ਜੀ
ਇਹੀ ਸਾਡੀ ਜਿੱਤ ਆ।
ਉਸ ਲਾਅ ਬੁੱਕ ਦੇ ਵਿੱਚ ਸਿੱਖਾਂ ਨੂੰ ਇੱਕ ਵਡਮੁੱਲਾ ਮਾਣ ਹਾਸਲ ਹੋਇਆ ਹੋਏ ਸੀ ਕਿ ਪੰਜ ਕਕਾਰ ਪਾ ਕੇ ਤੁਸੀਂ ਕਿਤੇ ਵੀ ਵਿਚਰ ਸਕਦੇ ਹੋ। ਇਸ ਦਸਤਾਰ ਦੇ ਲਈ canada ਦੀ ਧਰਤੀ ਦੇ ਉੱਤੇ ਲਗਾਤਾਰ ਛੇ ਸਾਲ ਕੇਸ ਲੜਿਆ।
Got the great opportunity to go to a Gurdwara, and it uh, opened my eyes and changed my life.
ਹੂੰ
And uh, I've never gone back yet. So.
ਵੀ ਹੋਰ ਰਸਤਿਆਂ ਵੱਲ ਵੇਖਣ ਦੀ ਲੋੜ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਾਰਗ ਵੱਲ ਤੁਰੋ।
ਜੀ।
ਕਿਉਂਕਿ ਉਹ ਇਹ ਬਹੁਤ ਮਿਹਨਤੀ ਲੋਕ ਹੈ ਤੇ ਗੁਰੂਆਂ ਦੀ ਬਾਣੀ ਨੂੰ ਹਮੇਸ਼ਾ ਯਾਦ ਰੱਖਦੇ ਆ, ਹਮੇਸ਼ਾ ਗੁਰੂ ਦਾ ਨਾਮ ਜਪਦੇ ਆ।
ਸੋ ਅੱਜ ਖੁਦ ਬੁਲਾ ਕੇ ਲੈਜਿਸਲੇਚਰ ਵਿੱਚ ਇਸ ਤਰੀਕੇ ਦਾ ਸਨਮਾਨ ਕੀਤਾ ਜਾ ਰਿਹਾ।
ਛੇ ਸਾਲ ਬਾਅਦ ਫਿਰ ਹਿਊਮਨ ਰਾਈਟਸ ਦੇ ਵਿੱਚੋਂ ਇੱਕ ਅਮੈਂਡਮੈਂਟ ਹੋ ਗਈ, ਜਿਹੜੀ ਕਿ ਉਹਨਾਂ ਨੇ ਅੰਡਰ ਰੀਜ਼ਨੇਬਲ ਕੰਡੀਸ਼ਨ ਦੇ ਵਿੱਚ ਰੱਖੀ।
ਅੱਜ ਸਮੁੱਚੇ ਭਾਈਚਾਰੇ ਦੀ ਜਿੱਤ ਹੈ, ਕਿਉਂਕਿ ਜੇਕਰ ਇਹ ਕੇਸ ਨਾ ਕਰਦੇ, ਜੇਕਰ ਉਸ ਵੇਲੇ ਇਹ ਜੰਗ ਉਹ ਦਸਤਾਰ ਦੇ ਲਈ ਨਾ ਲੜਦੇ, ਤਾਂ ਸ਼ਾਇਦ ਕਿਤੇ ਨਾ ਕਿਤੇ ਨਾ ਅਸੀਂ ਅੱਜ ਟਰਬਨ ਡੇ ਮਨਾ ਰਹੇ ਹੁੰਦੇ।
ਸਾਨੂੰ ਇਹ ਨਹੀਂ ਪੰਜਾਬ ਨਹੀਂ, ਪੰਜਾਬ ਹੀ ਲੱਗਦਾ ਜੀ।
punjab ਹੀ ਲੱਗਦਾ।
ਹਾਂਜੀ।
ਅਨੋਖ ਸਿੰਘ ਜੀ ਦਾ ਕਿ ਪਹਿਲਾ ਨਾਮ ਰਾਇਲੀ ਹੈ, ਇਹ ਜਿਹੜਾ ਜੇ ਮੈਂ ਗੱਲ ਕਰਾਂ ਜਨਮ ਰਾਇਲ ਜਿਹੜਾ ਅਨੋਖ ਸਿੰਘ ਦਾ ਸਿੱਖ ਪਰਿਵਾਰ ਦੇ ਵਿੱਚ ਨਹੀਂ ਸੀ ਹੋਇਆ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੇ ਹਉ ਕਰੋ ਨਿਵਾਸ। ਸਿੱਖ ਹੈਰੀਟੇਜ ਮੰਥ ਦੀਆਂ ਦੁਨੀਆ ਭਰ ਦੇ ਵਿੱਚ ਵਸਦੇ ਸਿੱਖ ਜਗਤ ਨੂੰ ਦਾ punjab ਟਾਕਸ ਦੇ ਅਦਾਰੇ ਵੱਲੋਂ, ਦਾ punjab ਟਾਕਸ ਦੀ ਸਮੁੱਚੀ ਟੀਮ ਦੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਹੋਣ। ਇਸ ਵੇਲੇ ਮੈਨੀਟੋਬਾ ਲੈਜਿਸਲੇਸ਼ਨ ਜਿਹੜੀ ਬਿਲਡਿੰਗ ਹੈ, ਲੈਜਿਸਲੇਚਰ ਹੈ ਜਿਹੜੀ, ਅਸੀਂ ਉਹਦੇ ਬਾਹਰ ਖੜੇ ਹੋਏ ਹਾਂ। ਹਰ ਸਾਲ ਦੀ ਤਰ੍ਹਾਂ ਵਿਸਾਖੀ ਨੂੰ ਸਮਰਪਿਤ, ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਇੱਥੇ ਟਰਬਨ ਡੇ ਹੈ ਜਿਹੜਾ ਉਹ ਮਨਾਇਆ ਜਾਂਦਾ ਹੈ। ਸੋ ਇੱਕ ਦਿਨ ਜਿੱਥੇ ਸਿਟੀ ਹਾਲ ਦੇ ਵਿੱਚ ਨਿਸ਼ਾਨ ਸਾਹਿਬ ਸਾਡਾ ਕੈਨੇਡੀਅਨ ਫਲੈਗ ਦੇ ਨਾਲ ਝੂਲਦਾ, ਉੱਥੇ ਹੀ ਜਿਹੜੀ ਲੈਜਿਸਲੇਚਰ ਹੈ ਵਿਨੀਪੈਗ ਦੀ, ਉੱਥੇ ਹਰ ਇੱਕ ਮੰਤਰੀ ਦਸਤਾਰ ਸਜਾਉਂਦਾ ਹੈ। ਹਰ ਇੱਕ ਮੰਤਰੀ ਜਿਹੜਾ ਖਾਲਸਾ ਸਾਜਨਾ ਪੰਥ ਦੇ ਉੱਤੇ ਸਿੱਖ ਪੰਥ ਨੂੰ ਵਧਾਈਆਂ ਦਿੰਦਾ। ਸੋ ਅੰਦਰ ਦਾ ਮਾਹੌਲ ਕੀ ਹੈ, ਤੁਹਾਨੂੰ ਉਹ ਵੀ ਦਿਖਾਵਾਂਗੇ। ਪਰ ਇਹ ਸਾਹਿਬ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਥਾਪੜਾ ਜਿਹੜਾ ਸਿੱਖਾਂ ਨੂੰ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਮਿਲਿਆ, ਜਿਹੜਾ ਪਿਆਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਵੰਡਿਆ, ਇਹ ਉਸ ਪਿਆਰ ਦੀ ਬਦੌਲਤ ਹੈ ਕਿ ਅੱਜ ਸਿੱਖ ਸੰਗਤ, ਦੁਨੀਆ ਭਰ ਦੇ ਵਿੱਚ ਵਸਦੀ ਸਿੱਖ ਸੰਗਤ ਜਿਹੜੀ ਖਾਲਸਾ ਸਾਜਨਾ ਦਿਵਸ ਮਨਾ ਰਹੀ ਹੈ। ਮਹਾਰਾਜ ਨੇ ਮਿਆਨ ਦੇ ਵਿੱਚੋਂ ਤਲਵਾਰ ਕੱਢੀ ਹੈ। ਤਲਵਾਰ ਕੱਢ ਕੇ ਮਹਾਰਾਜ ਨੇ ਸਿਰ ਮੰਗਿਆ। ਸਿਰ ਕੌਣ ਮੰਗ ਸਕਦਾ? ਸਿਰ ਉਹੀ ਮੰਗ ਸਕਦਾ ਜਿਹੜਾ ਸਿਰਾਂ ਦੇ ਬਦਲੇ ਓਨੇ ਮੁੱਲ ਦੀ ਕੋਈ ਚੀਜ਼ ਦੇ ਸਕਦਾ ਹੋਵੇ, ਓਨਾ ਮੁੱਲ ਜਿਹੜਾ ਰੱਖ ਸਕਦਾ ਹੋਵੇ। ਸਿੰਘਾਂ ਨੇ, ਸਿੱਖਾਂ ਨੇ ਮਹਾਰਾਜ ਨੂੰ ਸਿਰ ਦਿੱਤੇ ਹੈ, ਮਹਾਰਾਜ ਨੇ ਸਿੱਖਾਂ ਨੂੰ ਆਪਣਾ ਸਰਬੰਸ ਦਿੱਤਾ ਹੈ। ਸਰਬੰਸ ਵਾਰ ਕੇ ਮਹਾਰਾਜ ਨੇ ਫਰਮਾਇਆ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੋ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਸੋ ਜੀਵਤ ਕਈ ਹਜ਼ਾਰ ਜਿਹੜੇ ਦੁਨੀਆ ਭਰ ਦੇ ਵਿੱਚ ਮਹਾਰਾਜ ਦੀ ਬੱਚੇ ਬੱਚੀਆਂ ਜਿਹੜੇ ਦੁਨੀਆ ਭਰ ਦੇ ਵਿੱਚ ਵੱਖ-ਵੱਖ ਕੋਨੇ ਦੇ ਵਿੱਚ, ਦੇਸ਼ ਪ੍ਰਦੇਸ਼ਾਂ ਦੇ ਵਿੱਚ ਵਸਦੇ ਆ, ਜੋ ਸਿੱਖ ਹੈਰੀਟੇਜ ਮੰਥ ਖਾਲਸਾ ਸਾਜਨਾ ਦਿਵਸ ਹੈ ਜਿਹੜਾ ਉਹ ਇਹਨਾਂ ਦਿਨਾਂ ਦੇ ਵਿੱਚ ਮਨਾ ਰਹੇ ਆ। ਅਸੀਂ ਲੈਜਿਸਲੇਸ਼ਨ ਦੇ ਬਾਹਰ ਖੜੇ ਹੋਏ ਹਾਂ, ਮੈਨੀਟੋਬਾ ਵਿਧਾਨ ਸਭਾ ਦੇ ਬਾਹਰ ਖੜੇ ਹੋਏ ਹਾਂ, ਕਿਉਂਕਿ ਵਿਧਾਨ ਸਭਾ ਜਿਹੜੀ ਚਾਹੇ ਉਹ ਕਿਸੇ ਵੀ ਸੂਬੇ ਦੀ ਹੋਵੇ, ਕਿਸੇ ਵੀ ਮੁਲਕ ਦੀ ਪਾਰਲੀਮੈਂਟ ਹੋਵੇ, ਉੱਥੇ ਕਾਨੂੰਨ ਬਣਦੇ ਆ, ਆਮ ਲੋਕਾਂ ਦੀ ਗੱਲ ਕੀਤੀ ਜਾਂਦੀ ਹੈ। ਸੋ ਆਮ ਲੋਕਾਂ ਦੇ ਵਿੱਚ ਅੱਜ ਇਸ ਮੈਨੀਟੋਬਾ ਵਿਧਾਨ ਸਭਾ ਜਿਹੜੀ ਮੈਨੀਟੋਬਾ ਦੀ ਜਿਹੜੀ ਲੈਜਿਸਲੇਸ਼ਨ ਬਿਲਡਿੰਗ ਹੈ, ਮੇਰੇ ਪਿੱਛੇ ਤੁਸੀਂ ਆਸੇ-ਪਾਸੇ ਜਿਹੜਾ ਮਾਹੌਲ, ਮੈਂ ਚਾਹੁੰਦਾ ਵੀ ਕੈਮਰਾ ਘੁਮਾ ਕੇ ਇੱਕ ਵਾਰ ਦਿਖਾ ਦਿਓ ਕਿ ਇਹ ਉਹ ਬਿਲਡਿੰਗ ਹੈ। ਅਸੀਂ ਇਸ ਬਿਲਡਿੰਗ ਦੇ ਬਾਹਰ ਖੜੇ ਹਾਂ। ਮੈਨੀਟੋਬਾ ਸੂਬੇ ਦੀ ਲੈਜਿਸਲੇਚਰ ਬਿਲਡਿੰਗ ਹੈ ਜਿੱਥੇ ਕਾਨੂੰਨ ਬਣਦੇ ਆ। ਸੋ ਉਹ ਕੋਈ ਦਿਨ ਸੀ, ਉਹ ਇਤਿਹਾਸਕ ਦਿਨ ਸੀ ਜਦੋਂ ਇੱਥੇ ਇੱਥੋਂ ਦੇ ਵਿਧਾਨ ਸਭਾ ਦੇ ਵਿੱਚ ਜਿਹੜੀ ਇੱਥੋਂ ਦੀ ਲਾਅ ਬੁੱਕ ਹੈ, ਇਸ ਬਿਲਡਿੰਗ ਦੇ ਅੰਦਰ ਰੱਖੀ ਹੋਈ ਜਿਹੜੀ ਲਾਅ ਬੁੱਕ ਹੈ, ਉਸ ਲਾਅ ਬੁੱਕ ਦੇ ਵਿੱਚ ਸਿੱਖਾਂ ਨੂੰ ਇੱਕ ਵਡਮੁੱਲਾ ਮਾਣ ਹਾਸਲ ਹੋਇਆ। ਉਹ ਇਹ ਸੀ ਕਿ ਪੰਜ ਕਕਾਰ ਪਾ ਕੇ ਤੁਸੀਂ ਕਿਤੇ ਵੀ ਵਿਚਰ ਸਕਦੇ ਹੋ, ਦਸਤਾਰ ਜਿਹੜੀ ਸਜਾ ਕੇ ਤੁਸੀਂ ਮੋਟਰਸਾਈਕਲ ਦੇ ਉੱਤੇ ਸਵਾਰੀ ਕਰ ਸਕਦੇ ਹੋ, ਕਿਸੇ ਵੀ ਤਰੀਕੇ ਦੀ ਕੋਈ ਰੋਕ ਟੋਕ ਨਹੀਂ ਕੀਤੀ ਜਾਵੇਗੀ। ਸੋ ਇਹ ਸਿੱਖਾਂ ਦਾ ਇਤਿਹਾਸ ਹੈ ਕਿ ਇਸ ਜਗ੍ਹਾ ਦੇ ਉੱਤੇ, ਇਸ ਬਿਲਡਿੰਗ ਦੇ ਵਿੱਚ ਉਹ ਜਿਹੜੀ ਬੁੱਕ ਹਜੇ ਵੀ ਪਈ ਹੈ, ਜਿਹਦੇ ਵਿੱਚ ਵਿਧਾਨ ਦੇ ਵਿੱਚ ਇਹ ਲਿਖਿਆ ਕਿ ਭਾਈ ਸਿੱਖ ਨੇ ਜਿਹੜੇ ਪੰਜ ਕਕਾਰਾਂ ਦੇ ਧਾਰਨੀ ਨੇ ਤੇ ਪੰਜ ਕਕਾਰ ਪਹਿਨ ਕੇ ਉਹ ਕਿਤੇ ਵੀ ਵਿਚਰ ਸਕਦੇ ਆ। ਸੋ ਇਸ ਵੇਲੇ ਲੈਜਿਸਲੇਚਰ ਦੇ ਵਿੱਚ ਅਸੀਂ ਮੌਜੂਦ ਹਾਂ ਤੇ ਮੇਰੇ ਨਾਲ ਸਾਡੇ ਪੰਜਾਬ ਤੋਂ ਆਏ ਹੋਏ ਸਾਡੇ, ਮੈਂ ਕਹਿ ਦਿਆਂ ਬਜ਼ੁਰਗ, ਸੋ ਉਹ ਵੀ ਸਾਡੇ ਨਾਲ ਮੌਜੂਦ ਨੇ ਜੀ। ਮੇਪਲ ਜਿਹੜੀ ਸੀਨੀਅਰ ਇੰਡੋ ਕੈਨੇਡੀਅਨ ਸੁਸਾਇਟੀ ਹੈ, ਉਹਨਾਂ ਦੇ ਜਿਹੜੇ ਪ੍ਰਧਾਨ ਵੀ ਸਾਡੇ ਨਾਲ ਨੇ ਸਾਰੇ। ਪਹਿਲਾਂ ਤਾਂ waheguru ਜੀ ਕਾ ਖਾਲਸਾ ਜੀ, waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਸੋ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ? ਕਿਸੇ ਵੇਲੇ ਅਸੀਂ ਬੜਾ ਸਟਰਗਲ ਕੀਤਾ, ਇੱਥੇ ਕਾਮਾਗਾਟਾ ਮਾਰੂ ਦੇ ਰੂਪ ਚ ਆਉਂਦੇ ਆ, ਸਾਨੂੰ ਉਤਰਨ ਨਹੀਂ ਦਿੱਤਾ ਜਾਂਦਾ, ਸੌ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ। ਸੋ ਅੱਜ ਖੁਦ ਬੁਲਾ ਕੇ ਲੈਜਿਸਲੇਚਰ ਵਿੱਚ ਇਸ ਤਰੀਕੇ ਦਾ ਸਨਮਾਨ ਕੀਤਾ ਜਾ ਰਿਹਾ, ਸੋ ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਅਸੀਂ ਇੱਥੇ ਆਉਣ ਤੇ ਆਪ ਨੂੰ ਭਾਗਾਂ ਵਾਲਾ ਮਹਿਸੂਸ ਕਰਦੇ ਹਾਂ
ਜੀ,
ਕਿਉਂਕਿ ਪਹਿਲਾਂ ਜੋ canada ਦੇ ਹਾਲਾਤ ਸਨ ਹੋਰ ਸਨ, ਹੁਣ ਸਾਡੀ ਸਿੱਖ ਕਮਿਊਨਿਟੀ ਨੇ ਆ ਕੇ ਆਪਣੇ ਆਪ ਨੂੰ ਇੰਨਾ ਐਸਟੈਬਲਿਸ਼ ਕੀਤਾ, ਕਿਉਂਕਿ ਉਹ ਇਹ ਬਹੁਤ ਮਿਹਨਤੀ ਲੋਕ ਹੈ ਤੇ ਗੁਰੂਆਂ ਦੀ ਬਾਣੀ ਨੂੰ ਹਮੇਸ਼ਾ ਯਾਦ ਰੱਖਦੇ ਆ, ਹਮੇਸ਼ਾ ਗੁਰੂ ਦਾ ਨਾਮ ਜਪਦੇ ਆ। ਉਸ ਦੀ ਕਿਰਪਾ ਨਾਲ ਹੀ ਅਸੀਂ ਉੱਪਰ ਜਾ ਰਹੇ ਹਾਂ। ਜਿਵੇਂ ਕਿ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਦੇ ਚਾਰੇ ਸਾਹਿਬਜ਼ਾਦੇ ਵਾਰ ਕੇ, ਪਰਿਵਾਰ ਵਾਰ ਕੇ ਆਪਣੀ ਕੌਮ ਨੂੰ ਕੁਰਬਾਨੀਆਂ ਦੇਣ ਦਾ ਰਾਹ ਵਿਖਾਇਆ ਹੈ। ਇਸੇ ਤਰ੍ਹਾਂ ਹੀ ਅਸੀਂ ਉਹਨਾਂ ਦੇ ਕਦਮ ਕਿੱਦਾਂ ਚੱਲਦੇ ਹੋਏ ਅਸੀਂ ਇੱਥੇ ਮਿਹਨਤ ਕਰਦੇ ਹਾਂ, ਲੋਕਾਂ ਦਾ ਭਲਾ ਕਰਦੇ ਹਾਂ, ਦਾਨ ਕਰਦੇ ਹਾਂ ਅਤੇ ਹਰੇਕ ਹੀ ਕਮਿਊਨਿਟੀ ਦੀ ਅਸੀਂ ਸੇਵਾ ਕਰਨ ਦਾ ਸਾਨੂੰ ਉਹਨਾਂ ਨੇ ਜੋ ਉਪਰਾਲਾ ਬਖਸ਼ਿਆ ਹੈ, ਅਸੀਂ ਉਹਨਾਂ ਦੇ ਉਦਮ ਕਦਮ ਤਲਤੇ ਚੱਲਦੇ ਹਾਂ।
ਜੀ ਜੀ। ਬਾਪੂ ਜੀ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਆਇਆ canada ਦੇ ਵਿੱਚ?
ਅਸੀਂ ਇੱਕੀ ਦੇ ਵਿੱਚ ਆਏ ਸੀ ਜੀ।
ਹੂੰ
ਸਾਨੂੰ ਬਹੁਤ ਖੁਸ਼ੀ ਹੋਈ ਆਪਣਾ ਭਾਈਚਾਰਕ ਸਾਂਝ ਦੇਖ ਕੇ ਕਿ ਅਸੀਂ ਸਿੱਖੀ ਨੂੰ ਪ੍ਰਫੁੱਲਤ ਕਰਨ ਲਈ ਸਾਡਾ ਮੀਡੀਆ ਬਹੁਤ ਯੋਗਦਾਨ ਪਾ ਰਿਹਾ ਜੀ।
ਹੂੰ ਜੀ
ਅਸੀਂ ਇਹਨਾਂ ਨੂੰ ਵਧਾਈ ਦੇ ਦੇਣ ਦੇ ਪਾਤਰ ਬਣਦੇ ਹਾਂ ਜੀ।
ਜੀ, ਸ਼ੁਕਰੀਆ ਜੀ। ਜੀ
ਹਾਂਜੀ, ਬਹੁਤ ਜ਼ਿਆਦਾ ਵੱਡਾ ਉਪਰਾਲਾ ਅੱਜ ਜਿਹੜਾ ਟਰਬਨ ਡੇ ਬਣਾਇਆ ਸੀ, ਦੁਨੀਆ ਦੇ ਉੱਤੇ ਸਾਡੀ ਦਸਤਾਰ ਦਾ ਚਾਨਣਾ ਮਨਾਰਾ ਬਣਿਆ ਹੋਇਆ ਜੀ।
ਜੀ ਜੀ। ਸੋ ਕਿਰਤੀ ਸਿੱਖ ਨੇ ਜੀ ਬਾਬੇ ਨਾਨਕ ਦੇ, ਜਿੱਥੇ ਵੀ ਇਹਨਾਂ ਨੂੰ ਦਾਣੇ ਦੇ ਰੂਪ 'ਚ ਸਿੱਟ ਦਿਓਗੇ ਇਹਨਾਂ ਨੇ ਉੱਗ ਹੀ ਪੈਣਾ। ਸੋ ਬਾਪੂ ਜੀ, ਮਿੰਨੀ ਪੰਜਾਬ ਬਣ ਗਿਆ ਜੀ, ਬੜਾ ਸਮਾਂ ਲੱਗਿਆ, ਆਪਾਂ ਉੱਥੋਂ ਦੂਰੋਂ ਇੱਕ ਚੱਲ ਕੇ ਆਏ ਆ, ਸੋ ਕਿਵੇਂ ਦੇਖਦੇ ਹੋ ਮਾਹੌਲ ਅੱਜ?
ਬਹੁਤ ਵਧੀਆ ਜੀ। ਸਾਨੂੰ ਇਹ ਮਿੰਨੀ ਪੰਜਾਬ ਨਹੀਂ, ਪੰਜਾਬ ਹੀ ਲੱਗਦਾ ਜੀ।
ਹੂੰ ਪੰਜਾਬ ਹੀ ਲੱਗਦਾ ਜੀ, ਕਮੀ ਤਾਂ ਨਹੀਂ ਲੱਗਦੀ ਕਿਸੇ ਪਾਸੋਂ ਕੋਈ?
ਹਾਂਜੀ, ਬਹੁਤ ਠੀਕ ਹੈ ਜੀ।
ਪਿੱਛੋਂ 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 ਕਿੱਥੋਂ, ਕਿਹੜੇ ਇਲਾਕੇ ਚੋਂ?
ਮੋਗੇ ਤੋਂ ਜੀ।
ਫਿਰ ਮੋਗਾ ਤਾਂ ਨਹੀਂ ਮਿਸ ਕਰਦੇ ਵਿਨੀਪੈਗ ਨੂੰ ਦੇਖ ਕੇ?
ਮੋਗਾ ਹੀ, ਮੋਗਾ ਹੀ, ਮੋਗਾ ਹੀ ਮਹਿਸੂਸ ਕਰਦੇ ਹਾਂ ਵਿਨੀਪੈਗ 'ਚ।
ਬਣਾ ਲਿਆ ਮੋਗਾ?
ਹਾਂਜੀ ਹਾਂਜੀ, ਮੋਗਾ ਬਣ ਗਿਆ।
ਠੀਕ ਹੈ ਜੀ, ਚੜ੍ਹਦੀ ਕਲਾ।
ਸਤਿ ਸ਼੍ਰੀ।
ਠੀਕ ਹੈ ਜੀ। ਸੋ ਸਾਡੇ ਨਾਲ ਇੱਧਰ ਮਿਸਲ ਤੋਂ ਵੀ ਸਿੰਘ ਹੈਗੇ ਆ, ਮਿਸਲ ਵਿਨੀਪੈਗ ਵਾਲੇ ਤੋਂ ਜਿਹੜੀ ਆਰਗੇਨਾਈਜੇਸ਼ਨ ਹੈ ਉੱਥੋਂ ਵੀ ਨੇ। ਆਪਾਂ ਵੀਰ ਹੁਣਾਂ ਨਾਲ ਵੀ, ਰਾਜਵੀਰ ਹੁਣਾਂ ਨਾਲ ਵੀ ਗੱਲਬਾਤ ਕਰਦੇ ਹਾਂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
ਪਹਿਲਾਂ ਤਾਂ ਬਹੁਤ ਮੁਬਾਰਕਾਂ ਜੀ ਖਾਲਸਾ ਸਾਜਨਾ ਦਿਵਸ ਦੀਆਂ ਜੀ। ਸੋ ਬਾਈ ਜੀ, ਕਿਵੇਂ ਦੇਖਦੇ ਹੋ ਹੁਣ ਮਾਹੌਲ ਹੈ? ਕਿਸੇ ਵੇਲੇ ਬਹੁਤ ਸਟਰਗਲ ਕੀਤਾ ਸਾਡੇ ਬਜ਼ੁਰਗਾਂ ਨੇ ਇੱਥੇ ਆ ਕੇ, ਬੜੀ ਘਾਲਣਾ ਘਾਲੀ ਹੈ। ਮੈਨੂੰ ਬਾਪੂ ਜੀ ਮਿਲੇ, ਕਹਿੰਦੇ ਮੈਂ ਛੇ ਸਾਲ ਕੇਸ ਲੜਿਆ ਹਿਊਮਨ ਰਾਈਟ ਬਿਲਡਿੰਗ ਦੇ ਵਿੱਚ ਹਿਊਮਨ ਰਾਈਟ ਦਾ, ਤੇ ਮੈਨੂੰ ਦਸਤਾਰ ਨਹੀਂ ਸੀ ਬੰਨਣ ਦਿੱਤੀ ਗਈ। ਸੋ ਅੱਜ ਲੈਜਿਸਲੇਚਰ ਵਿੱਚ ਬੁਲਾ ਕੇ ਸਨਮਾਨ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ?
ਦੇਖ ਲਓ ਵੀਰ ਜੀ, ਹੁਣ ਤੁਸੀਂ ਕਹਿ ਕੇ ਹਟੇ ਆ ਵੀ ਛੇ ਸਾਲ ਲੱਗੇ ਕੇਸ ਲੜਦੇ ਹੋਏ।
ਛੇ ਸਾਲ ਲੱਗ ਗਏ। ਹੂੰ
ਹੁਣ ਦੇਖ ਲਓ ਆਪਾਂ ਲੈਜਿਸਲੇਟਿਵ 'ਚ ਖੜੇ ਆ ਬਾਣੇ ਪਾ ਕੇ, ਤਿੰਨ ਫੁੱਟੀ ਤਲਵਾਰਾਂ ਫੜ ਕੇ, ਤਲਵਾਰਾਂ ਪਾ ਕੇ, ਸ਼ਸਤਰ ਪਾ ਕੇ, ਜਿਹੜੇ ਵੀ ਕਕਾਰ ਹੋਣ, ਕੋਈ ਕੁਝ ਕਹਿੰਦਾ ਨਹੀਂ ਇੱਥੇ, ਕੋਈ ਕੁਝ ਨਹੀਂ ਵੀ ਸਾਰੇ ਮੁਬਾਰਕ ਕਰਦੇ ਵੀ ਤੁਸੀਂ ਕਕਾਰ ਪਾ ਕੇ ਆਏ ਹੋ।
ਹੂੰ
ਇਹੀ ਸਾਡੀ ਜਿੱਤ ਆ। ਜਿਹੜਾ ਇਹ ਦਸਤਾਰ ਦਿਵਸ ਆ, ਜੋ ਆਪਣਾ ਇੱਥੇ ਖਾਲਸਾ ਸਾਜਣਾ ਦਿਵਸ ਮਨਾ ਰਹੇ ਆ, ਜੋ ਹੋਰ ਕੁਝ ਵੀ ਆਪਾਂ ਸਿੱਖ ਹੈਰੀਟੇਜ ਦਾ ਪੂਰਾ ਮਹੀਨਾ ਰੱਖਿਆ ਜੀ, ਆਹ ਇਹ ਸਾਡੀ ਇਹੀ ਜਿੱਤ ਆ ਵੀ ਕਿੰਨੇ ਸਾਲ ਲੱਗ ਗਏ, ਦਸ, ਵੀਹ, ਤੀਹ ਸਾਲ ਲੱਗੇ ਸਾਡੇ ਜਿਹੜੇ ਬਜ਼ੁਰਗ ਨੇ ਲੜਦੇ ਹੋਏ, ਕੇਸ ਲੜਦੇ ਹੋਏ, ਜੋ ਕੁਝ ਵੀ ਜੇਲ੍ਹਾਂ 'ਚ ਟਾਈਮ ਕੱਟਿਆ ਉਹਨਾਂ ਨੇ, ਇੱਥੇ ਵੀ ਵਿਨੀਪੈਗ 'ਚ ਵੀ, ਇਹ ਉਹਨਾਂ ਦੀ ਸ਼ਰਧਾਂਜਲੀ ਹੈ।
ਜੀ ਬਾਈ। ਹੂੰ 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 ਜੀ। ਸੋ ਮਿਸਲ ਵਿਨੀਪੈਗ, ਕਿਉਂਕਿ ਮਿਸਲਾਂ ਹੋਰ ਵੀ ਵੱਖ-ਵੱਖ ਥਾਵਾਂ ਦੇ ਉੱਤੇ canada ਦੇ ਵਿੱਚ ਜਿਹੜੀਆਂ ਬਣਾਈਆਂ ਗਈਆਂ ਨੇ, ਨਾਰਥ ਅਮਰੀਕਾ 'ਚ ਕੰਮ ਕਰਦੀਆਂ, ਸੋ ਤੁਹਾਡੇ ਹਿੱਸੇ 'ਚ ਆਈ ਹੈ ਵਿਨੀਪੈਗ ਦੀ ਜ਼ਿੰਮੇਵਾਰੀ। ਸੋ ਖਾਸ ਕਰ ਵਿਨੀਪੈਗ ਦੀ ਜਿਹੜੀ ਨੌਜਵਾਨੀ ਹੈ, ਮੁੰਡੇ ਕੁੜੀਆਂ ਨੇ, ਉਹਨਾਂ ਲਈ ਕੀ ਸੁਨੇਹਾ ਹੋਏਗਾ ਮਿਸਲ ਵਿਨੀਪੈਗ ਦਾ?
ਸਾਡਾ ਸੁਨੇਹਾ ਇਹ ਹੈ ਜੀ ਵੀ ਹੋਰ ਰਸਤਿਆਂ ਵੱਲ ਵੇਖਣ ਦੀ ਲੋੜ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਾਰਗ ਵੱਲ ਤੁਰੋ।
ਜੀ।
ਘਰ ਤੁਹਾਡੇ ਲਈ ਤਿਆਰ ਬਰ ਤਿਆਰ ਹੈ, ਤੁਸੀਂ ਬਸ ਇੱਕ ਵਾਰ ਉਸ ਘਰ ਵੱਲ ਝਾਕੋ ਤੇ ਤੁਸੀਂ ਖਾਲਸੇ ਸਜੋ, ਅੰਮ੍ਰਿਤ ਛਕੋ ਜੀ।
ਜੀ ਜੀ। ਸੋ ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। Waheguru ਜੀ ਕਾ ਖਾਲਸਾ, Waheguru ਜੀ ਕੀ
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ।
So turban day, second turban day ਜਿਹੜਾ ਅਸੀਂ ਅੱਜ ਮੈਨੀਟੋਬਾ ਲੈਜਿਸਲੇਚਰ ਦੇ ਵਿੱਚ ਮਨਾ ਰਹੇ ਹਾਂ, ਬਹੁਤ ਸਾਰੀ ਸਿੱਖ ਸੰਗਤ ਇੱਥੇ ਹੁੰਮ ਹੁਮਾ ਕੇ ਪਹੁੰਚੀ ਹੈ। ਸੋ ਗੱਲ ਕਰੀਏ ਜੇਕਰ ਦਸਤਾਰ ਦੀ, ਜੋ ਗੱਲ ਆਪਾਂ ਦਸਤਾਰ ਦੀ ਕਰ ਰਹੇ ਹਾਂ, ਸੋ ਦਸਤਾਰ ਇੱਥੇ ਬੰਨ੍ਹਣੀ ਸੌਖੀ ਕਿਵੇਂ ਹੋਈ ਹੈ? ਦਸਤਾਰ ਨੂੰ ਇੱਥੇ ਇਸ ਸਿਖਰ ਤੱਕ ਪਹੁੰਚਦਾ ਕਰਨ ਦੇ ਲਈ ਕਿ ਅੱਜ ਟਰਬਨ ਡੇ ਮਨਾਇਆ ਜਾ ਰਿਹਾ, ਬਹੁਤ ਸਾਰੀ ਘਾਲਣਾ ਵੀ ਘਾਲਣੀ ਪਈ ਹੈ, ਖਾਸ ਕਰ ਜਿਹੜੇ ਪਹਿਲਾਂ ਸਾਡੇ ਪੁਰਖੇ ਆਏ ਮੈਂ ਕਹਿ ਦਿਆਂ ਜਾਂ ਸਾਡੇ ਬਜ਼ੁਰਗ ਆਏ ਉਹਨਾਂ ਨੇ। ਸੋ ਅੱਜ ਮੇਰੇ ਨਾਲ sardar ਨਿਸ਼ਾਨ ਸਿੰਘ ਜੀ ਹੁਣੀ ਨੇ। ਸੋ ਨਿਸ਼ਾਨ ਸਿੰਘ ਜੀ ਹੁਣਾਂ ਨੇ ਇਸ ਦਸਤਾਰ ਦੇ ਲਈ canada ਦੀ ਧਰਤੀ ਦੇ ਉੱਤੇ ਲਗਾਤਾਰ ਛੇ ਸਾਲ ਕੇਸ ਲੜਿਆ। ਛੇ ਸਾਲ ਉਹ ਕੇਸ ਕਿਹੜਾ ਸੀ? ਹਿਊਮਨ ਰਾਈਟ ਦੇ ਵਿੱਚ ਕੇਸ ਲੜਿਆ ਗਿਆ, ਫਿਰ ਜਾ ਕੇ ਦਸਤਾਰ ਦੀ ਜਿਹੜੀ ਛੇ ਸਾਲ ਬਾਅਦ canada ਦੇ ਵਿੱਚ ਜਿੱਤ ਹੋਈ। ਸੋ ਆਪਾਂ sardar ਸਾਹਿਬ ਨਾਲ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ ਖਾਲਸਾ ਸਾਜਨਾ ਪੰਥ ਦੀਆਂ ਜੀ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਮੈਂ ਇੱਥੇ ਵਿਨੀਪੈਗ ਦੇ ਵਿੱਚ ਉੱਨੀ ਸੌ ਸੱਤਰ ਦਾ ਆਇਆ।
ਹੂੰ
ਸਕੂਲ ਤੋਂ ਪੜ੍ਹਾਈ ਕਰਨ ਤੋਂ ਬਾਅਦ ਮੈਨੂੰ ਜੌਬ ਮਿਲ ਗਈ ਐਜ਼ ਅ ਪਾਵਰ ਇੰਜੀਨੀਅਰ।
ਜੀ ਜੀ।
ਮੈਂ ਤਿੰਨ ਸਾਲ ਪਾਵਰ ਇੰਜੀਨੀਅਰ ਪੱਗ ਬੰਨ੍ਹ ਕੇ ਜੌਬ ਕਰਦਾ ਸੀਗਾ, ਕੋਈ ਦਿੱਕਤ ਨਹੀਂ ਸੀਗੀ।
ਜੀ
ਆਲ ਆਫ ਅ ਸਡਨ ਕਿ ਹਾਰਡ ਹੈਟ ਜ਼ਰੂਰੀ ਪਾਉਣਾ ਹਰ ਇੱਕ ਜੌਬ ਦੇ ਵਿੱਚ, ਔਰ ਮੈਨੂੰ ਉਸ ਵੇਲੇ ਜਿਹੜੇ ਮੇਰੇ ਸੀਨੀਅਰ ਸੀਗੇ ਉਹਨਾਂ ਨੇ ਕਨਵਿੰਸ ਕੀਤਾ ਕਿ ਤੂੰ ਹ- ਪੱਗ ਲਾਹ ਕੇ ਹਾਰਡ ਹੈਟ ਪਾਇਆ ਕਰ।
ਜੀ
ਮੈਂ ਉਹਨਾਂ ਨੂੰ ਰਿਫਿਊਜ਼ ਕਰਤਾ। ਮੇਰੇ ਨਾਲ ਜਿਹੜੇ ਕੁਲੀਗ ਸੀ ਉਹ ਵੀ ਥੋੜ੍ਹਾ ਜਿਹਾ ਮੇਰਾ ਮਜ਼ਾਕ ਉਡਾਉਣ ਲੱਗ ਪਏ ਕਿ ਹੁਣ ਤੂੰ ਪੱਗ ਲਾਹ ਕੇ ਕਿਵੇਂ ਹਾਰਡ ਹੈਟ ਪਾਏਗਾ ਜਾਂ ਇਹਦੇ ਉੱਤੇ ਰੱਖਿਆ ਕਰੇਗਾ।
ਜੀ।
ਮੈਂ ਪਹਿਲਾਂ ਪਹਿਲਾਂ ਉੱਤੇ ਰੱਖਣਾ ਸ਼ੁਰੂ ਕਰ ਦਿੱਤਾ, ਪਰ ਮੈਨੂੰ ਉਹਨਾਂ ਨੇ ਅਲਾਓ ਨਹੀਂ ਕੀਤਾ।
ਹੂੰ ਜੀ।
ਕਹਿੰਦੇ it's not safe, ਤੈਨੂੰ ਪੱਗ ਲਾਹ ਕੇ ਹਾਰਡ ਹੈਟ ਪਾਉਣਾ ਪੈਣਾ ਹੈ।
ਹੂੰ
ਫਿਰ ਉਸ ਤੋਂ ਬਾਅਦ ਮੈਨੂੰ ਕਾਫੀ ਟਰਬਲ ਆਈ ਤੇ ਮੈਂ ਅੜਿਆ ਰਿਹਾ। ਫਿਰ ਉਹਨਾਂ ਨੇ ਕਿਹਾ ਕਿ ਤੂੰ ਪਾਵਰ ਹਾਊਸ 'ਚ ਨਹੀਂ ਕਰ ਸਕਦਾ, ਤੂੰ ਕਲੀਨਿੰਗ ਦੀ ਜੌਬ ਕਰੇਗਾ। ਫਿਰ ਮੈਂ ਜਿਹੜੀ ਪੁਰਾਣੀ ਬਿਲਡਿੰਗ ਸੀ ਕੋਈ ਇੱਕ ਵੱਡੀ, ਉਹਦੇ ਵਿੱਚ ਉਹਨਾਂ ਨੇ ਮੈਨੂੰ ਕਲੀਨਿੰਗ ਦੀ ਜੌਬ ਦੇ ਦਿੱਤੀ।
ਜੀ ਹੂੰ ਹੂੰ
ਮੈਂ ਉੱਥੇ ਕਲੀਨਿੰਗ ਕਰਦਾ ਰਿਹਾ। ਇਹਦੇ ਵਿੱਚ ਹੋਰ ਵੀ ਮੁਸ਼ਕਲਾਂ ਆਈਆਂ, ਮੈਨੂੰ ਇੱਕ ਲੈਟਰਾਂ ਵੀ ਲੈਣੀਆਂ ਪਈਆਂ ਗੁਰਦੁਆਰਿਆਂ ਕੋਲੋਂ। ਇੱਕ ਗੁਰਦੁਆਰੇ ਨੇ ਜੌਬ ਜਵਾਬ ਵੀ ਦੇ ਦਿੱਤਾ ਮੈਨੂੰ ਲੈਟਰ ਦੇਣ ਤੋਂ। ਮਿਸਾਲ ਇਹ ਦੇ ਦਿੱਤੀ ਕਿ india ਦੇ ਵਿੱਚ ਵੀ ਜਿਹੜੇ ਪਾਇਲਟ ਹੁੰਦੇ ਆ ਉਹ ਵੀ ਆਪਣਾ ਲਾਹ ਕੇ ਪੱਗ ਲਾਹ ਕੇ ਤੇ ਉਹ ਉੱਤੇ ਪਾਉਂਦੇ ਆ, ਟੋਪੀ ਪਾਉਂਦੇ ਆ ਪਾਇਲਟ ਜਿਹੜੇ ਹੁੰਦੇ ਆ।
ਜੀ।
ਸੋ ਉਸ ਤੋਂ ਇਲਾਵਾ ਫਿਰ ਵੀ ਮੈਂ ਸਟਰਗਲ ਨਹੀਂ ਛੱਡੀ, ਹਿਊਮਨ ਰਾਈਟਸ ਕੇਸ ਲੜੀ ਗਿਆ। ਛੇ ਸਾਲ ਬਾਅਦ ਫਿਰ ਹਿਊਮਨ ਰਾਈਟਸ ਦੇ ਵਿੱਚੋਂ ਇੱਕ ਅਮੈਂਡਮੈਂਟ ਹੋ ਗਈ ਜਿਹੜੀ ਕਿ ਉਹਨਾਂ ਨੇ ਅੰਡਰ ਰੀਜ਼ਨੇਬਲ ਕੰਡੀਸ਼ਨ ਦੇ ਵਿੱਚ ਰੱਖੀ, ਪਰ ਮੇਰੇ ਕੋਲੋਂ ਇਹ ਲਿਖਤੀ ਲਵਾ ਲਿਆ ਹਿਊਮਨ ਰਾਈਟਸ ਦੇ ਥਰੂ।
ਕਿ ਮੈਂ ਉਹਨਾਂ ਨੂੰ ਸੂ ਨਹੀਂ ਕਰੂੰਗਾ ਜਾਂ ਕੋਈ ਇਹੋ ਜਿਹੇ ਡੈਮੇਜਸ ਨਹੀਂ ਪਾਊਂਗਾ।
ਹੂੰ ਹੂੰ
ਸੋ ਮੈਂ ਉਹ ਇਨ ਰਾਈਟਿੰਗ ਉਦੋਂ ਹਿਊਮਨ ਰਾਈਟਸ ਨੂੰ ਇਹ ਦਿੱਤਾ ਔਰ ਏਟੀਜ਼ ਦੇ ਵਿੱਚ ਇਹ ਲਾ ਚੇਂਜ ਹੋਇਆ, ਅੰਡਰ ਰੀਜ਼ਨੇਬਲ ਅਕਮੋਡੇਸ਼ਨ ਦੇ ਵਿੱਚ ਤੁਸੀਂ ਪੱਗ ਬੰਨ੍ਹ ਸਕਦੇ ਹੋ, you don't have to have a hat.
ਹੂੰ
ਔਰ ਮੈਂ ਉਹਦੇ ਤੇ ਬਹੁਤ ਰਿਲੀਵ ਕੀਤਾ। ਉਸ ਤੋਂ ਬਾਅਦ ਵੀ ਮੈਂ ਦਸ ਸਾਲ ਜੌਬ ਕੀਤੀ, ਮੈਨੂੰ ਕੋਈ ਦਿੱਕਤ ਨਹੀਂ ਆਈ। ਮੈਂ ਪੱਗ ਬੰਨ੍ਹ ਕੇ ਜੌਬ ਕਰਦਾ ਰਿਹਾ। ਮੈਂ as a power engineer, assistant power engineer ਉੱਥੇ ਕੰਮ ਕਰਦਾ ਰਿਹਾ।
ਜੀ ਜੀ
ਸੋ ਉਸ ਤੋਂ ਬਾਅਦ ਮੈਂ ਰਿਟਾਇਰਮੈਂਟ ਲੈ ਲਈ। ਸੋ ਰਿਟਾਇਰਮੈਂਟ ਤੋਂ ਬਾਅਦ ਮੈਂ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦਾ ਕਿ ਅੱਜ ਤੱਕ ਮੈਂ ਆਪਣੀ ਦਸਤਾਰ ਨੂੰ ਉਤਾਰਿਆ ਨਹੀਂ ਔਰ ਮੇਰੀ ਇਹ ਪਹਿਲੀ ਜਿੱਤ ਸੀਗੀ ਔਰ ਮੇਰੀ ਜਿੱਤ ਨਹੀਂ ਸੀਗੀ, ਇਹ ਸਾਰੇ ਸਿੱਖਾਂ ਭਰਾਵਾਂ ਦੀ, ਆਉਣ ਵਾਲੇ ਸਮੇਂ ਵਾਲਿਆਂ ਦੀ ਵੀ ਜਿੱਤ ਹੈ।
ਜੀ ਜੀ ਬਿਲਕੁਲ। ਸੋ ਅ, sardar ਨਿਸ਼ਾਨ ਸਿੰਘ ਉਹਨਾਂ ਨੇ ਸਾਨੂੰ ਗੱਲਬਾਤ ਦੱਸੀ ਹੈ ਕਿ ਕਿਸ ਤਰੀਕੇ ਦੇ ਨਾਲ ਛੇ ਸਾਲ ਲਗਾਤਾਰ ਇਸ ਦਸਤਾਰ ਦੇ ਲਈ ਉਹਨਾਂ ਨੇ ਕੇਸ ਲੜਿਆ। ਹਿਊਮਨ ਰਾਈਟ ਦੇ ਵਿੱਚ ਛੇ ਸਾਲ ਲਗਾਤਾਰ ਉਹ ਅ, ਜੰਗੋ ਜਹਿਦ, ਜਿਹੜੀ ਜੱਦੋ ਜਹਿਦ ਮੈਂ ਕਹਿ ਦਿਆਂ ਵੀ ਉਹ ਕਰਦੇ ਰਹੇ। ਸੋ ਉਸ ਤੋਂ ਬਾਅਦ ਜਾ ਕੇ ਜਿੱਤ ਮਿਲੀ ਹੈ। ਸੋ ਨਿਸ਼ਾਨ ਸਿੰਘ ਹੋਰਾਂ ਦੀ ਛੇ ਸਾਲ ਬਾਅਦ ਮਿਲੀ ਉਹ ਇਕਲੌਤੀ ਜਿੱਤ ਨਹੀਂ ਸੀ, ਅੱਜ ਸਮੁੱਚੇ ਭਾਈਚਾਰੇ ਦੀ ਜਿੱਤ ਹੈ, ਕਿਉਂਕਿ ਜੇਕਰ ਇਹ ਕੇਸ ਨਾ ਕਰਦੇ, ਅ, ਜੇਕਰ ਉਸ ਵੇਲੇ ਇਹ ਜੰਗ ਉਹ ਦਸਤਾਰ ਦੇ ਲਈ ਨਾ ਲੜਦੇ, ਤਾਂ ਸ਼ਾਇਦ ਕਿਤੇ ਨਾ ਕਿਤੇ ਨਾ ਅਸੀਂ ਅੱਜ ਟਰਬਨ ਡੇ ਮਨਾ ਰਹੇ ਹੁੰਦੇ ਤੇ ਨਾ ਹੀ ਅੱਜ ਸਾਡੇ ਕੋਲੇ ਕਿਤੇ ਇਸ ਤਰੀਕੇ ਦਾ ਹੱਕ ਹੁੰਦਾ ਕਿ ਇਸ ਦਸਤਾਰਾਂ ਪਾ ਕੇ ਅ, ਕੰਮਾਂ ਤੇ ਜਾ ਸਕਦੇ ਹਾਂ ਜੀ। ਬਹੁਤ ਬਹੁਤ ਸ਼ੁਕਰੀਆ ਭਾਈ ਸਾਹਿਬ ਜੀ।
ਮੇਰਾ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਸੁਨੇਹਾ ਬਾਕੀ ਸਾਰਿਆਂ ਨੂੰ ਦਿੱਤਾ ਔਰ ਮੈਂ ਇਨਕਰੇਜ ਕਰਦਾ ਆਉਣ ਵਾਲੀ ਜਨਰੇਸ਼ਨ ਨੂੰ ਵੀ ਕਿ ਉਹ ਆਪਣੀਆਂ ਦਸਤਾਰਾਂ ਸਜਾ ਕੇ ਰੱਖਣ।
ਜੀ ਜੀ
ਔਰ ਮੇਰਾ ਇੱਕ ਪੋਤਰਾ ਆ, ਉਹ ਅਜੇ ਸਾਰਾ ਛੇ ਸਾਲ ਦਾ ਹੈ ਔਰ ਹੁਣ ਤੋਂ ਹੀ ਉਹਨੇ ਕੇਸ ਰੱਖ ਲਏ ਔਰ ਪਟਕਾ ਬੰਨ੍ਹਦਾ, ਸਕੂਲੇ ਜਾਂਦਾ ਕੇਸਾਂ ਦੇ ਨਾਲ।
ਹੂੰ ਜੀ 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 ਚੜ੍ਹਦੀ ਕਲਾ ਜੀ ਜੀ ਖਾਲਸਾ, waheguru ਜੀ ਕੀ।
ਸੋ ਮੈਂ ਇਹੋ ਇਨਕਰੇਜ ਕਰਦਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਸੋ ਮਿਸਲ ਵਿਨੀਪੈਗ ਦੇ ਨਾਲ ਆਪਾਂ ਗੱਲ ਕਰਕੇ ਹਟੇ ਹਾਂ, ਪਰ ਹੁਣ ਇਸ ਵੇਲੇ ਇੱਕ ਅਨੋਖੀ ਗੱਲ ਤੁਹਾਨੂੰ ਅਸੀਂ ਦੱਸ ਦਿੰਨੇ ਆ ਕਿ ਮੇਰੇ ਨਾਲ ਇਸ ਵੇਲੇ ਅਨੋਖ ਸਿੰਘ ਹੈ। ਅਨੋਖ ਸਿੰਘ ਜਿਹਦਾ ਕਿ ਪਹਿਲਾ ਨਾਮ ਰਾਇਲੀ ਹੈ। ਇਹ ਅ, ਜਿਹੜਾ ਜੇ ਮੈਂ ਗੱਲ ਕਰਾਂ ਜਨਮ ਰਾਇਲ ਜਿਹੜਾ ਅਨੋਖ ਸਿੰਘ ਦਾ ਸਿੱਖ ਪਰਿਵਾਰ ਦੇ ਵਿੱਚ ਨਹੀਂ ਸੀ ਹੋਇਆ। ਸੋ Riley, how are you today and happy Khalsa Sajna Diwas?
Yeah, Chardi Kala, high spirits. Uh, happy to be here. It's a beautiful day.
Hmm Hmm So what's in, what inspire you to become a Sikh?
Yeah. Uh, pretty much, I got the great opportunity to go to a Gurdwara, and it uh, opened my eyes and changed my life.
Hmm. Hmm.
And uh, I've never gone back yet, so don't plan.
Oh. So like what's your message to all the Sikh community uh, for this day?
Uh, thank you for having us here, and uh, I hope to be here next year too.
Mm-hmm. Okay. So uh, your earlier name is Riley and now you are Anokh Singh, right?
Yeah, yeah.
So uh, ਪਹਿਲਾ ਨਾਮ ਰਾਇਲੀ ਸੀ, ਪਰ ਹੁਣ ਰਾਇਲੀ ਤੋਂ ਅਨੋਖ ਸਿੰਘ ਬਣ ਗਿਆ। ਗੁਰੂ ਮਹਾਰਾਜ ਦੀ ਐਸੀ ਕਿਰਪਾ ਹੋਈ ਹੈ, ਖੰਡੇ ਬਾਟੇ ਦਾ ਅੰਮ੍ਰਿਤ ਛਕ ਲਿਆ। ਸੋ ਜਨਮ ਅ, ਜਿਹੜਾ ਮੈਂ ਗੱਲ ਕਰਾਂ ਰਾਇਲੀ ਦੇ ਰੂਪ ਦੇ ਵਿੱਚ canada ਦੀ ਧਰਤੀ ਤੇ ਹੁੰਦਾ ਹੈ, ਪਰ ਹੁਣ ਇਹ ਵਾਸੀ ਅਨੰਦਪੁਰ ਸਾਹਿਬ ਦਾ ਬਣ ਗਿਆ ਹੈ। ਅੰਮ੍ਰਿਤ ਦੀ ਦਾਤ ਗੁਰੂ ਸਾਹਿਬ ਦੇ ਪਾਸੋਂ ਇਹਨੇ ਪ੍ਰਾਪਤ ਕਰ ਲਈ ਹੈ। ਅ, ਸੋ ਅਗੇਨ ਅਨੋਖ ਸਿੰਘ, happy Vaisakhi and happy Khalsa Sajna Diwas.
Waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਕਾ ਖਾਲਸਾ, waheguru ਜੀ ਕੀ ਫਤਿਹ।